ਦੋ ਘਾਤੀ ਬਹੁਪਦ t square minus ਪੰਦਰਾਂ ਦੇ ਸਿਫਰ ਪਤਾ ਕਰੋ। ਸਿਫਰ ਮਤਲਬ ਉਰੇ t ਦੇ ਮੁੱਲ ਪਤਾ ਕਰਨੇ ਨੇ, ਠੀਕ ਹੈ, ਜਿਹੜੇ ਇਹਨੂੰ ਸੈਟੀਸਫਾਈ ਕਰਨਗੇ। ਤਾਂ ਆਪਾਂ ਨੂੰ ਪਤਾ ਇਹ a square minus b square the formula ਬਣ ਗਿਆ। ਕੀ ਹੁੰਦਾ? A b a b, a b a b। ਤਾਂ a ਕਿੰਨਾ ਹੈ? T। ਤੇ b ਕਿੰਨਾ ਹੋ ਗਿਆ? ਕਿਉਂਕਿ ਪੰਦਰਾਂ ਨੂੰ ਆਪਾਂ ਕੀ ਲਿਖ ਸਕਦੇ ਹਾਂ? ਰੂਟ ਪੰਦਰਾਂ ਦਾ ਸਕੁਅਰ ਲਿਖ ਸਕਦੇ ਹਾਂ। ਤਾਂ b ਕਿੰਨਾ ਹੋ ਗਿਆ? ਰੂਟ ਪੰਦਰਾਂ, ਕਿਉਂਕਿ ਦੋ ਨਾਲ ਰੂਟ ਕੀ ਹੋ ਜਾਂਦਾ? ਕੱਟ ਜਾਂਦਾ। ਸਕੁਅਰ ਰੂਟ ਕੀ ਹੋ ਜਾਊਗਾ? ਕੱਟ ਜਾਊਗਾ। ਤਾਂ ਕੀ ਬਣ ਗਿਆ ਫਾਰਮੂਲੇ ਦੇ ਹਿਸਾਬ ਨਾਲ? ਪਹਿਲਾਂ a b t root ਪੰਦਰਾਂ, ਯਾਨੀ ਕਿ ਵਰਗਮੂਲ ਪੰਦਰਾਂ, ਇਨਟੂ t plus ਵਰਗਮੂਲ ਪੰਦਰਾਂ। ਤਾਂ ਇਹਨੂੰ ਵੀ ਜ਼ੀਰੋ ਦੇ ਬਰਾਬਰ ਰੱਖ ਲਓ, ਇਹਨੂੰ ਵੀ ਜ਼ੀਰੋ ਦੇ ਬਰਾਬਰ ਰੱਖ ਲਓ। ਤਾਂ ਇੱਧਰ ਮਾਈਨਸ ਦਾ, ਉੱਧਰ ਆ ਕੇ ਪਲੱਸ ਦਾ ਹੋ ਗਿਆ। ਫਿਰ ਇਹਨੂੰ ਵੀ ਜ਼ੀਰੋ ਦੇ ਬਰਾਬਰ ਰੱਖੋ, ਤਾਂ ਉਧਰ ਆ ਕੇ ਮਾਈਨਸ ਦਾ ਹੋ ਗਿਆ। ਤਾਂ t ਦਾ ਮੁੱਲ ਇੱਕ ਵਾਰੀ ਵਰਗਮੂਲ ਪੰਦਰਾਂ ਆ ਗਿਆ, ਇੱਕ ਵਾਰੀ ਮਾਈਨਸ ਦਾ ਵਰਗਮੂਲ ਪੰਦਰਾਂ ਆ ਗਿਆ। ਤਾਂ ਆਪਾਂ ਸਿਫਰਾਂ ਨੂੰ ਅਲਫਾ ਤੇ ਬੀਟਾ ਵੀ ਕਹਿ ਦਿੰਦੇ ਆ। ਤਾਂ ਅਲਫਾ ਕਿੰਨਾ ਆ ਗਿਆ? ਰੂਟ ਪੰਦਰਾਂ। ਬੀਟਾ ਕਿੰਨਾ ਆ ਗਿਆ? ਮਾਈਨਸ ਰੂਟ ਪੰਦਰਾਂ। ਤਾਂ ਅੱਗੇ ਵੀ ਇਹ ਸਵਾਲ ਹੁੰਦਾ ਵੀ ਮੈਥ 'ਚ ਵੀ ਸਿਫਰਾਂ ਦਾ ਜੋੜ ਆ ਜਾਂ ਸਿਫਰਾਂ ਦਾ ਗੁਣਨਫਲ ਆ, ਠੀਕ ਹੈ। ਤਾਂ ਅਲਫਾ ਪਲੱਸ ਬੀਟਾ ਕਰ ਦਿਓ, ਅਲਫਾ ਡਾਟ ਬੀਟਾ ਕਰ ਦਿਓ। ਤਾਂ ਇਹ ਸੀ ਆਪਾਂ ਨੇ ਸਿਰਫ ਸਿਫਰਾਂ ਪਤਾ ਕਰਨੀਆਂ ਸੀ ਵੀ ਕੁਐਸਚਨ 'ਚ ਕਿਹਾ ਗਿਆ ਸੀ, ਪ੍ਰੀਵੀਅਸ ਈਅਰ ਕੁਐਸਚਨ ਹੈ। ਤਾਂ ਇਸੇ ਤਰ੍ਹਾਂ ਸਿਮਿਲਰਲੀ ਕੁਐਸਚਨ ਇਹ ਹੈ, ਦੋ ਘਾਤੀ ਬਹੁਪਦ x square minus ਤਿੰਨ ਦੇ ਸਿਫਰ ਪਤਾ ਕਰੋ। ਡਿਟੋ ਸੇਮ ਹੈ ਵੀ ਇੱਥੇ x ਦੇ ਮੁੱਲ ਆ ਜਾਣਗੇ। ਤਾਂ ਤੁਸੀਂ ਦੇਖ ਕੇ ਦੇਖ ਕੇ ਦੱਸ ਸਕਦੇ ਹੋ, ਇੱਕ ਪਲੱਸ ਦਾ ਵਰਗਮੂਲ ਤਿੰਨ ਆਊਗਾ, ਇੱਕ ਮਾਈਨਸ ਦਾ ਵਰਗਮੂਲ ਤਿੰਨ ਆਊਗਾ।